ਲਓ ਜੀ, ਕੱਲ੍ਹ ਆਪਾਂ ਇੱਕ ਪੋਸਟ ਪਾਈ ਤੀ ਕਿ ਕੱਸੀ ਦੇ ਖਾਲ ਦਾ ਕੰਮ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਰਿਹਾ। ਸੁੱਕੇ ਮਸਾਲੇ ਦੇ ਉੱਪਰ ਸੁੱਕੀਆਂ ਇੱਟਾਂ ਚਿਣ ਕੇ ਕੱਸੀ ਦਾ ਖਾਲ ਤੇ ਜਿਹੜਾ ਬਣਾਇਆ ਜਾ ਰਿਹਾ ਸੀਗਾ ਉੱਪਰ ਕਾਂਡੀ ਪੋਚਾ ਕਰਕੇ। ਇਹ ਵੀਡੀਓ ਆਪਣੇ ਪਾਉਣ ਨਾਲ ਮਹਿਕਮੇ ਤੱਕ ਪਹੁੰਚੀ, ਮਹਿਕਮੇ ਦੇ ਮੁਲਾਜ਼ਮ ਇਹ ਖਾਲ ਤੱਕ ਪਹੁੰਚੇ, ਪੈਰਵਾਈ ਹੋਈ ਹੈ ਇਸ ਚੀਜ਼ ਦੀ, ਹੈ ਨਾ। ਦੂਸਰੇ ਦਿਨ ਹੀ ਕਿਉਂ ਵੀਡੀਓ ਵਾਇਰਲ ਹੋਈ ਹੈ ਤੇ ਉਹ ਕੱਸੀ ਦਾ ਜਿਹੜਾ ਖਾਲ ਬਣਿਆ ਸੀ ਸੁੱਕੀਆਂ ਇੱਟਾਂ ਦੇ ਨਾਲ ਸੁੱਕੇ ਮਸਾਲੇ ਤੇ ਚਿਣੀਆਂ ਗਈਆਂ ਸੀ, ਉਹਦੀ ਪਟਾਈ ਦੁਬਾਰਾ ਕਰਾਈ ਗਈ ਹੈ। ਠੇਕੇਦਾਰ ਬਾਈ ਨੇ ਵੀ, ਹੈ ਨਾ, ਇਹ ਗੱਲ ਮੰਨੀ ਹੈ ਕਿ ਲੇਬਰ ਨੇ ਗਲਤ ਕੀਤਾ ਗਾ, ਪਰ ਮਹਿਕਮੇ ਦਾ ਅਸੀਂ ਖਾਸ ਕਰਕੇ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੈਰਵਾਈ ਕੀਤੀ। ਅਸੀਂ ਹਰ ਇੱਕ ਨੂੰ ਆਪਾਂ ਗੁਜ਼ਾਰਿਸ਼ ਕਰਦੇ ਹਾਂ ਕਿ ਜੇ ਕਿਸੇ ਦੇ ਮੱਥੇ ਖਾਲ ਜਾਂ ਸੂਆ ਜਾਂ ਕੁਝ ਵੀ ਬਣ ਰਿਹਾ ਤਾਂ ਉਸ ਚੀਜ਼ ਦਾ ਧਿਆਨ ਰੱਖੋ ਕਿ ਪ੍ਰੋਪਰ ਤਰੀਕੇ ਨਾਲ ਕੰਮ ਹੋ ਰਿਹਾ ਜਾਂ ਨਹੀਂ ਹੋ ਰਿਹਾ। ਕਿਉਂ ਇਹ ਚੀਜ਼ਾਂ ਮੈਨੂੰ ਲੱਗਦਾ ਹਰੇਕ ਪੀੜ੍ਹੀ, ਜੇ ਆਪਾਂ ਆਪਦਾ ਲਾਈਏ ਤਾਂ ਆਪਣੀ ਪੀੜ੍ਹੀ ਦੇ ਵਿੱਚ ਇੱਕ ਵਾਰੀ ਖਾਲ ਬਣਨਾ ਗਾ, ਅਗਲੀ ਪੀੜ੍ਹੀ ਨੂੰ ਆਪਣੀ ਦੇਣ ਆ ਇਹ। ਸੋ ਧੰਨਵਾਦ ਕਰਦੇ ਹਾਂ ਮਹਿਕਮੇ ਦਾ ਕਿ ਮਹਿਕਮੇ ਨੇ ਪੈਰਵਾਈ ਕੀਤੀ ਹੈ, ਇੱਥੇ ਜਿੰਨਾ ਕੰਮ ਗਲਤ ਹੋਇਆ ਸੀ ਉਸ ਨੂੰ ਦੁਬਾਰਾ ਦਰੁਸਤ ਕੀਤਾ ਜਾਊਗਾ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ।